ਮੋਢੇ ਭਾਰਤ ਕੇ ਆ ਰਹੇ ਹੋ ਸੰਦੀਪ ਵਰਗੋ ਮੈਂ ਦੂਜੇ ਚਾਰਜਾਂ ਤੇ ਵੀ ਜਾਣਾ ਹੈ ਆ ਤੁਹਾਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਇਸ ਖਾਲ ਦੀ ਦੂਜੀ ਮਾਈ ਭਾਈ ਮੈਂ ਬੇਨਤੀ ਕਰਨੀ ਚਾਹੁੰਦਾ ਜਿਹੜਾ ਗਰੀਬ ਹੈ ਨਾ ਇਹਨੂੰ ਸਹੂਲਤਾਂ ਦੇ ਨਾਲ ਇਹ ਗਰੀਬ ਚਾਹੁੰਦਾ ਜੇ ਗਰੀਬ ਨੂੰ ਸਹੂਲਤਾਂ ਨਾ ਦੇਵਾਂਗੇ ਸਰਕਾਰਾਂ ਤਾਂ ਗਰੀਬ ਦਾ ਬੇੜਾ ਬਣ ਜਾਏਗਾ ਇਹ ਤਾਂ ਸਾਡੀ ਸਰਕਾਰ ਚਲੇਗੀ ਦਿੱਲੀ ਦੇ ਵਿੱਚ ਮਨਮੋਹਨ ਸਿੰਘ ਚਲਾ ਗਿਆ ਨਹੀਂ ਅਸੀਂ ਸ਼ਹਿਰਾਂ 'ਚ ਵੀ ਮਨਰੇਗਾ ਸ਼ੁਰੂ ਕਰਦੇ ਸੀ ਪਿੰਡਾਂ ਦੇ ਵਿੱਚ ਮਨਰੇਗਾ ਦਿੱਤੀ 100 ਦਿਨ ਦਾ ਕੰਮ ਦਿੱਤਾ ਤਾਂ ਜੋ ਹਰ ਮਾਈ ਭਾਈ ਆਪ ਦਾ ਗੁਜ਼ਾਰਾ ਕਰ ਸਕੇ ਉਹਨੂੰ ਦਿਹਾੜੀ ਮਿਲਦੀ ਰਹੇ ਤੇ ਆਪ ਦਾ ਰੋਟੀ ਟੁਕ ਕਰਕੇ ਔਰਤਾਂ ਮਨਰੇਗਾ 'ਚ ਚਲੀਆਂ ਜਾਣ ਕੀ ਕਰੀਏ ਹੁਣ 12 ਸਾਲਾਂ ਦਾ ਨਰਿੰਦਰ ਮੋਦੀ ਆ ਗਿਆ ਹੁਣ ਕਈ ਬੀਜੇਪੀ ਦਾ ਸਟicker ਲਾਈ ਫਿਰਦੇ ਆ ਬੰਦੇ ਗਰੀਬ ਕਹਿੰਦੇ ਯਾਰ ਆ ਮੋਦੀ ਬੜਾ ਚੰਗਾ ਹੈ ਮੈਨੂੰ ਇਹ ਮੈਂ ਤੁਹਾਨੂੰ ਸਵਾਲ ਪੁੱਛਣਾ ਹੈ ਮੋਦੀ ਕਿਵੇਂ ਚੰਗਾ ਹੈ 12 ਸਾਲਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਇੱਕ ਵੀ ਮੁੰਡਾ ਤੁਹਾਡਾ ਨੌਕਰੀ ਨਹੀਂ ਲਾਇਆ ਪਹਿਲਾਂ ਫੌਜਾਂ 'ਚ ਮੁੰਡੇ ਥੋੜੇ ਨੌਕਰੀ ਲੱਗ ਜਾਂਦੇ ਸੀਗੇ ਰੇਲਵੇ 'ਚ ਤੁਹਾਡੇ ਮੁੰਡੇ ਜਿੰਨੇ ਮਰਜ਼ੀ ਭਰਤੀ ਕਰ ਸਕਦਾ ਹੈ ਮੋਦੀ ਫਸੀ ਜਿੱਨੇ ਮਰਜ਼ੀ ਮੁੰਡੇ ਪਰ ਵੀ ਕਰ ਸਕਦਾ ਇੰਟੈਲੀਜੈਂਸ ਜਿੱਨੇ ਮੁੰਡੇ ਮਰਜ਼ੀ ਭਰਤੀ ਕਰ ਸਕਦਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਥੱਲੇ ਸਭ ਤੋਂ ਵੱਡਾ ਅਹੁਦਾ ਇਸ ਧਰਤੀ ਤੇ ਜਾਂਦਾ ਰੱਬ ਕੋਲੇ ਤਾਕਤ ਹੁੰਦੀ ਹੈ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲੇ ਤੇ ਫਿਰ ਮੁੱਖ ਮੰਤਰੀ ਕੋਲੇ ਤੁਹਾਡੇ ਕਿਸੇ ਦੇ ਖਾਤੇ ਚ ਕੋਈ ਐਂਸਰ 50000 ਰੁਪਿਆ ਮਹੀਨਾ ਹੁੰਦਾ ਹੋਵੇ ਜਿਹੜਾ ਕੋਈ ਨੇ ਪਾਇਆ ਹੋਵੇ ਕੀਰੇ ਕੀਰੇ ਕੋਠੇ ਤੇ ਮਕਾਨ ਮੋਦੀ ਨੇ ਪਾਏ ਕੋਈ ਪਾਤੇ ਹੋਣੇ 100 ਚੋਂ ਦੋ ਕਮਰੇ ਆਪਣੀ ਦਾ ਹਿਆਰ ਚੋਂ ਦੋ ਕਮਰੇ ਓਏ ਰਾਜਾ ਐ ਤੂੰ ਸਾਰੇ ਦੇਸ਼ ਦਾ ਰਾਜਾ ਐ ਤੇ ਆ ਜਿਹੜਾ ਭਗਵੰਤ ਮਾਨ ਬਣਾ ਲਿਆ ਇਹ ਸਾਰੇ ਪੰਜਾਬ ਦਾ ਰਾਜਾ ਬਣ ਕੇ ਆ ਮੁੱਖ ਮੰਤਰੀ 4 ਸਾਲ ਹੋ ਗਏ ਕੀ ਦਿੱਤਾ ਤੁਹਾਨੂੰ ਲੋਕੋ 4 ਸਾਲ ਇਹ ਮੁੱਖ ਮੰਤਰੀ ਬਣ ਗਿਆ ਤੁਹਾਡੀ ਗਲੀ ਚ ਨਹੀਂ ਆਇਆ ਤਰਨ ਤੱਕ ਵੀ ਨਹੀਂ ਆਇਆ ਗਲੀ ਚ ਦਾ ਆਉਣਾ ਕੀ ਹੈ ਆ ਤਾਂ ਮਰ ਗਿਆ ਉਹ ਜਿਹੜਾ ਤੁਹਾਡਾ ਐਮ.ਐਲ.ਏ ਬਣਾਇਆ ਸੀ ਇਹ ਤਾਂ ਮਰੇ ਤੋਂ ਬਾਅਦ ਇਲੈਕਸ਼ਨ ਆ ਗਿਆ ਨਹੀਂ ਕਹਾ ਹਜੇ ਇਲੈਕਸ਼ਨ ਹੀ 5 ਸਾਲਾਂ ਬਾਅਦ ਹੋਗਾ ਕਾਂਗਰਸ ਨੂੰ ਮਾਰਾ ਕੋ ਚੰਗਾ ਕੋ ਪਹਿਲਾਂ ਤਾਂ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਕਾਂਗਰਸ ਨੇ ਦਿੱਤਾ ਇਹ ਬੁੱਢੀਆਂ ਮੇਰੀਆਂ ਮਾਵਾਂ ਨੂੰ ਤਾਂ ਪਤਾ ਹੀ ਨਹੀਂ ਉਹ ਜਿਹੜੇ ਨੌਜਵਾਨ ਮੁੰਡੇ ਉਹ ਵੀ ਛੱਡ ਗਏ ਉਹ ਮੋਬਾਈਲ ਹੀ ਵੇਖੀ ਜਾਂਦੇ ਔਰ ਕੋਈ ਕੰਮ ਹੀ ਕੋਈ ਨਹੀਂ ਇਹ ਤੁਹਾਨੂੰ ਪਤਾ ਹੈ ਬਾਬਾ ਸਾਹਿਬ ਅੰਬੇਦਕਰ ਕੌਣ ਸੀਗਾ ਅੰਬੇਦਕਰ ਦੀ ਫੋਟੋ ਤੇ ਕੱਲਾ ਤੁਸੀਂ ਕਪੜਾ ਮਾਰ ਕੇ ਫੁੱਲ ਪਾ ਦਿੱਤੇ ਉਹਨੂੰ ਪੜੋ ਤਾਂ ਸਹੀ ਵੀ ਬਾਬਾ ਸਾਹਿਬ ਆਪਦੇ ਪੁੱਤਰੇ ਨੂੰ ਪੁੱਛੋ ਅੰਬੇਦਕਰ ਬਾਰੇ ਦੱਸ ਭਾਈ ਇਹ ਕੌਣ ਸੀ ਅੰਬੇਦਕਰ ਆਪਣੀ ਜਾਤੀ ਦਾ ਬੰਦਾ ਸੀ ਜਿਹਨੇ ਦੇਸ਼ ਦਾ ਸੰਵਿਧਾਨ ਕਾਨੂੰਨ ਬਣਾਇਆ ਪਹਿਲਾ ਤੁਹਾਨੂੰ ਨਲਕੇ ਤੇ ਪਾਣੀ ਪੀਣ ਦੀ ਇਜਾਜ਼ਤ ਨਹੀਂ ਸੀ ਵੀ ਇਹ ਅਮੀਰਾਂ ਦਾ ਨਲਕਾ ਹੈ ਇਹ ਗਰੀਬਾਂ ਦਾ ਨਲਕਾ ਹੈ ਇਹ ਅਮੀਰਾਂ ਦਾ ਸ਼ਮਸ਼ਾਨ ਘਾਟ ਹੈ ਇਹ ਗਰੀਬਾਂ ਦਾ ਸ਼ਮਸ਼ਾਨ ਘਾਟ ਹੈ ਇੱਕ ਵਾਰੀ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਜਵਾਹਰ ਲਾਲ ਨਹਿਰੂ ਆਪਣਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਗਿਆ ਪਹਿਲਾ ਕਾਂਗਰਸ ਦਾ ਫਿਰ ਗਾਂਧੀ ਜਿਹੜਾ ਸੀ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਤੇ ਨੇਰੂ ਨੇ رائے ਕੀਤੀ ਵੀ ਆਪਾਂ ਹੁਣ ਦੇਸ਼ ਦਾ ਸੰਵਿਧਾਨ ਬਣਾਉਣਾ ਹੈ ਆਪਣਾ ਦੇਸ਼ ਆਜ਼ਾਦ ਹੋ ਗਿਆ ਦੱਸ ਕਿਨੂੰ ਲਾਈਏ ਮੂਰੇ ਫੇਰ ਗਾਂਧੀ ਸਾਹਿਬ ਨੇ ਮਹਾਤਮਾ ਗਾਂਧੀ ਤੇ ਜਵਾਰਲਾ ਨੇਰੂ ਨੇ ਫੈਸਲਾ ਕੀਤਾ ਕਿ ਆਪਣੇ ਕੋਲ ਇੱਕ ਪੜਿਆ ਲਿਖਿਆ ਬੰਦਾ ਦਲਿਤ ਬੀ ਆਰ ਐਮ ਬੀਤ ਕਰੇਗਾ ਇਹਨੂੰ ਲਾਈਏ ਤਾਂ ਜੋ ਇਹ ਸਾਰੀਆਂ ਜਾਤਾਂ ਦਾ ਬੈਲੈਂਸ ਕਰੂਗਾ ਜੇ ਕੋਈ ਹੋਰ ਜਾਤ ਦਾ ਬੰਦਾ ਲਾਤਾ ਤਾਂ ਹੋ ਸਕਦਾ ਉਹ ਗਰੀਬਾਂ ਨੂੰ ਇਨਸਾਫ਼ ਨਾ ਦੇ ਸਕੇ ਫਿਰ ਬਾਬਾ ਸਾਹਿਬ ਅੰਬੇਦਕਰ ਚੇਅਰਮੈਨ ਬਣੇ ਤੇ ਥੱਲੇ ਉਹਨਾਂ ਦੇ ਨਾਲ ਬੰਦੇ ਬਣੇ ਜਿਨ੍ਹਾਂ ਨੇ ਫਿਰ ਇਹ ਸੰਵਿਧਾਨ ਲਿਖਿਆ 18 ਸਾਲ ਦੇ ਨੂੰ ਵੋਟ ਦਾ ਹੱਕ ਲਿਖਿਆ ਕਾਡੀ ਮਦਦ ਕੀਤੀ ਸ਼ੂਆ ਸ਼ੂਤ ਤੋਂ ਪਾਸੀ ਉਹਨਾਂ ਨੇ ਕਾਨੂੰਨ ਬਣਾਇਆ ਕਿ ਕਿਸੇ ਨੂੰ ਇਹ ਨਾ ਕਵੇ ਕੋਈ ਕਵੇ ਵੀ ਆਪ ਫੁਲਾਣਿਆ ਸਰ ਨੂੰ ਜਾਤੀ ਸੂਚਕ ਜਿਹੜਾ ਕੋਈ ਸ਼ਬਦ ਕਹੇਗਾ ਉਹਦੇ ਤੇ ਕਾਰਵਾਈ ਹੋਊਗੀ ਇਸ ਕਾਕੇ ਅਸੀਂ ਬਾਬਾ ਸਾਹਿਬ ਅੰਬੇਦਕਰ ਨੂੰ ਪੂਜਦੇ ਆਂ ਇਹਦੇ ਵਿੱਚ ਕਾਂਗਰਸ ਦਾ ਵੀ ਵੱਡਾ ਰੋਲ ਹੈ ਨਹੀਂ ਤਾਂ ਤੁਹਾਨੂੰ ਜਿਵੇਂ ਰਾਜੇ ਮਹਾਰਾਜਿਆਂ ਦਾ ਰਾਜ ਹੁੰਦਾ ਸੀ ਵੱਡੇ ਵੱਡੇ ਰਾਜੇ ਦਾ ਜਦੋਂ ਤੁਸੀਂ ਕਿਲਾ ਵੇਖਣ ਜਾਂਦੇ ਹੋ ਕਿੰਡੀਆਂ-ਕਿੰਡੀਆਂ ਕਰਨੀਆਂ 30 ਫੁੱਟਾਂ ਦੀਆਂ ਕਿਉਂਕਿ ਜਿਹੜੇ ਗਰੀਬ ਲੋਕ ਸੀ ਰਾਜਿਆਂ ਦੇ ਕੰਦਾ ਬਣਾਈ ਜਾਂਦੇ ਸੀ ਉਹਨਾਂ ਨੂੰ ਦਾਣੇ ਖਾਣ ਨੂੰ ਦੇ ਦਿੰਦਾ ਸੀ ਦਿਹਾੜੀ ਨਹੀਂ ਦਿੰਦਾ ਸੀ ਨਹੀਂ ਸਮਝੇ ਹੁਣ ਨਹੀਂ ਬਣਾਉਂਦੇ ਵੱਡੀ ਕਰਨ ਦੇ ਕਿਉਂਕਿ ਪੈਸੇ ਲੱਗਣਗੇ ਇਹ ਰਾਜਿਆਂ ਦਾ ਰਾਜ ਕਾਂਗਰਸ ਨੇ ਖਤਮ ਕੀਤਾ ਜੇ ਤਦ ਗਰੀਬ ਆਯਾਦ ਹੋਇਆ ਹਰ ਬੰਦਾ ਆਪਣੀ ਗੱਲਾ ਰਾਜਕੁਮਾਰ ਵੀਰਕਾ ਜੀ ਤੁਹਾਡੇ ਪਰਿਵਾਰਾਂ ਚੋਂ ਬਾਲਮੀਕੀ ਇਹ ਮੰਤਰੀ ਰਹੇ ਸ਼ੈਡਿਊਲ ਕਾਸਟ ਕਮਿਸ਼ਨ ਦੇ ਚੇਅਰਮੈਨ ਰਹੇ ਐਵੇਂ ਕਰਕੇ ਸਾਡਾ ਕਦ ਉੱਚਾ ਹੋ ਗਿਆ ਹੁਣ ਤਾਂ ਸਾਡੀ ਜਾਤੀ ਦੀਆਂ ਕੁੜੀਆਂ ਡੀਸੀ ਵੀ ਲੱਗੀਆਂ ਤੇ ਐਸਐਸਪੀ ਵੀ ਮੁੰਡੇ ਲੱਗੇ ਮੈਂ ਕਹਿੰਦਾ ਤਾਂ ਨਹੀਂ ਕਹਿੰਦਾ ਰਾਜਕੁਮਾਰ ਵੀਰਕਾ ਸੋ ਇਹ ਕਾਂਗਰਸ ਨੂੰ ਤੁਸੀਂ ਗਈਆਂ ਭੁੱਲ ਮੁੰਡੇ ਵੀ ਤੁਹਾਡੇ ਪੁੱਜ ਗਏ ਫਿਰ ਕਾਂਗਰਸ ਨੇ ਗਰੀਬੀ ਹਟਾਉਂਦਾ ਨਾਰਾ ਦਿੱਤਾ ਇਸ ਦੇਸ਼ ਦੇ ਵਿੱਚ ਜਵੇਨਦਰ ਕਿਹਾ ਕਿ ਕਲੋਨੀਆਂ ਬੜੀਆਂ ਇੰਦਰਾ ਕਲੋਨੀ ਹੋਰ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ ਤੇ ਅੱਜ ਗਰੀਬਾਂ ਦਾ ਪੂਰਾ ਲੋਹਾ ਅਜਮਾਨ ਨਾਲ ਗੀਤ ਸੰਗੀਤ ਨਹੀਂ ਚੱਲਦੇ ਅਸੀਂ ਜਿੱਦ ਸੇ ਕਰਕੇ ਥੋੜਾ ਬਰਸਾਂ ਦਾ ਕਰਾਇਆ ਮਾਫ ਕੀਤਾ ਔਰਤਾਂ ਦਾ ਪਰ ਤੁਸੀਂ ਤਾਂ ਜਿਵੇਂ ਹੀ ਭੁੱਲ ਗੀਆਂ ਸਾਡਾ ਪੁੱਛਿਆ ਹੀ ਕਿਉਂ ਜੀ ਸਾਡਾ ਨਗਰਲਾ ਕਰਨ ਬਗਲ ਰਹਿ ਗਿਆ ਤੁਸੀਂ ਵੇਖੀ ਜੀਆਂ ਭਗਵੰਤ ਮਾਨ ਦੇ ਛੁਟਕਲੇ ਲੈ ਵੀ ਹਾਰ ਇਹਦਾ ਦੇ ਲਾਂਗੇ ਇਹਨਾਂ ਮੈਂ ਖਾ ਪੀ ਲਿਆ ਹੁਣੇ ਸਾਡਾ ਖਾ ਪੀ ਕੇ ਮਾਰਿਆ ਟਿੰਡ ਤੇ ਹੱਥ ਤੇ ਸਸਰੀ ਦਾ ਐ ਨਾ ਕਰਿਆ ਕਰੋ ਸਾਡੀਆਂ ਮਾਮਾ ਤੇ ਭੈਣਾ ਤੁਸੀਂ 500 ਰੁਪਿਆ ਬਾਦਲ ਤੁਹਾਨੂੰ ਪੈਨਸ਼ਨ ਦਿੱਤਾ ਸੀ ਤੇ ਜਦੋਂ ਸਾਡਾ ਰਾਜ ਆਇਆ ਅਸੀਂ 1500 ਕਰਤੀ ਹੁਣ 10000 ਅਸੀਂ ਤਾਂ ਦੇ ਹੀ ਦਿੱਤਾ ਤੁਹਾਨੂੰ ਨਗਦ ਜਿਹੜਾ 1500 ਮਿਲਦਾ ਪਰ ਸਾਡਾ ਤਾਂ ਅੱਖ ਵੀ ਐਵੇਂ ਹੀ ਹੈ ਫਿਰ ਤੁਹਾਡੀ ਕੁੜੀ ਦੇ ਵਿਆਹ ਤੇ 16000 ਮਿਲਦਾ ਸੀ ਬਾਦਲ ਵੇਲੇ ਅਸੀਂ 52000 ਕਰਕੇ ਗਏ ਸਾਡੇ ਰਾਜ ਵੇਲੇ ਜਿਹੜਾ ਹਾਂ ਪਰ ਅਸੀਂ ਕੀ ਕਰੀਏ ਤੁਸੀਂ ਮਾਣ ਬਣਾਤਾ ਉਹ ਗਾਂ ਮੁੰਡਾ ਕੁੜੀ ਦੇ ਜੰਮ ਪੈਂਦਾ ਸੁਸ਼ਕ ਮੇਲੇ 52000 ਆਉਂਦਾ ਕਈ ਨੂੰ ਨਹੀਂ ਆਉਂਦਾ ਸੀ ਕੀ ਕਰੀਏ ਸਾਡੇ ਰਾਜ ਵੇਲੇ ਨਾਲ ਦੀ ਨਾਲ ਦਿੰਦੇ ਸੀ ਗੱਲ ਤਾਂ ਸੱਚੀ ਏ ਹੁਣ ਗੱਲ ਕਰਦੇ ਉਹ ਪੈਣਾ ਮਗਲੀਆਂ ਗੱਲ ਸੱਚੀ ਜੀ ਮਾਝੇ ਵਾਲੀ ਬੋਲਣ ਬੋਲੀ ਲੱਗ ਗਿਆ ਗੱਲ ਤਾਂ ਠੀਕ ਕਰਦਾ ਜੀ ਹਰ ਕਰਦੇ ਮਗਰ ਜੇਲ ਆਉਂਦੀਆਂ ਹਾਂ ਸਾਡੇ ਉਧਰ ਮਾਲਵੇ ਚ ਮੈਂ ਮੁਖਸਰ ਦਾ ਨਾ ਹਾਂ ਈ ਕਰਦਾ ਜੇ ਕੀ ਖਲੋਤਾ ਜੇ ਸਾਡੇ ਕਹਿੰਦਾ ਖੜਾ ਏ ਥੋੜੇ ਕਹਿੰਦੇ ਖਲੋਤਾ ਹੈ ਹਾਂ ਕਰਨ ੜਿਆ ਹੈ ਅਡਿਆ ਕਿਉਂ ਲਾਉਣੇ ਮਗਰ ਸਾਡੇ ਕਹਿੰਦੇ ਕਰੀ ਜਾਂਦਾ ਫਿਰ ਮਾਝੇ ਵਾਲੇ ਅਸੀਂ ਤਾਂ ਮਾਝੇ ਵਾਲਿਆਂ ਨੂੰ ਸਲਾਮਾਂ ਕਰਦੇ ਆ ਅੱਛਾ ਆ ਕਣਕ ਦੀ ਗੱਲ ਇਹਨਾਂ ਨੇ ਸੁਨਾਤੀ ਏ ਤੁਹਾਨੂੰ ਭਗਵਾਨ ਸਿੰਘ ਮਾਨ ਨੂੰ ਬਣਾਇਆ ਸੀ ਇਹ 50 ਕਿਲੋ ਕਣਕ ਰੂ ਹੈ ਇਹਨੇ ਮਰ ਜਾਣੇ ਨੇ 5 ਕਿਲੋ ਹੀ ਕਰਤੀ ਹੈ ਮਿਲਦੀ ਨਹੀਂ ਸਰ ਮੁੰਡਿਆਂ ਨੂੰ ਨੌਕਰੀ ਕਿੰਨੀ ਲਾਈ ਆ ਮੱਲੇ ਤੇ ਦੱਸ ਦਿਓ ਬਈ ਸੰਦੀਪ ਤੇਰਾ ਕੋਈ ਬੇਲੀ ਲਾਇਆ ਨਹੀਂ ਮੈਂ ਚੇ ਤਾਂ ਉਹ ਕਹਿੰਦਾ ਮੈਂ ਬੰਦ ਕਰ ਦਿੱਤੇ ਜੇ ਕਹਿੰਦੇ ਮੈਂ ਘਰ ਵੀ ਟਾ ਦਿੱਤੇ ਜੇ ਤੇ ਮਰਤੇ ਵੀ ਕਰ ਦਿੱਤੇ ਜੇ ਨਸ਼ਾ ਬੰਦ ਜੇ ਕਿੰਨਾ ਕਿੰਨਾ ਹੱਤਿਆ ਜਾਂਦੇ ਹਾਂ ਇਹ ਹੁਣ ਇਹ ਨਸ਼ਾ ਕਿਉਂ ਚੱਲਦਾ ਕਹਿੰਦੇ ਸੋਚਿਆ ਇਹ ਨਸ਼ਾ ਤਾਂ ਚੱਲਦਾ ਹੈ ਤੁਸੀਂ ਗੋਹਾ ਕੁੜਾ ਕਰਕੇ ਕੰਮ ਕਰਕੇ ਲੋਕਾਂ ਦੇ ਘਰਾਂ 'ਚ ਤੁਸੀਂ ਤਾਂ ਬੱਚੇ ਪੜ੍ਹਾਤੇ ਹੁਣ ਬੱਚਿਆਂ ਨੂੰ ਗਾਂ ਕੋਈ ਨੌਕਰੀ ਨਹੀਂ ਦਿੰਦਾ ਉਹ ਫਿਰ ਵਿਹਲੇ ਉਸ ਚੌਂਕ 'ਚ ਖੜ ਗਏ ਔਰ ਚੌਂਕ 'ਚ ਖੜ ਗਏ ਫਿਰ ਨਸ਼ੇ ਦੇ ਆਦੀ ਹੋ ਜਾਂਦੇ ਆ ਫਿਰ ਉਹ ਇਹੋ ਜਿਹੇ ਅਤਿਆਚਾਰ ਕਰਦੇ ਆ ਇਹ ਖਤਮ ਹੋਇਆ ਤਾਂ ਦੱਸ ਦਿਓ ਆ ਹੁਣ ਜਿਹੜਾ ਬੰਦਾ ਇਹਨੂੰ ਟਿਕਟ ਦੇਤੀ ਐ ਪਹਿਲਾਂ ਇਹ ਕਹਿੰਦਾ ਸੀ ਆਮ ਪਾਰਟੀ ਐ ਆਮ ਹੁਣ ਖਾਸ ਬਣ ਗਈ ਜਿਹੜੇ ਕਾਲੀਦਲ ਦੇ ਬੰਦੇ ਸੀ ਪੁਰਾਣੇ ਉਹਨਾਂ ਨੂੰ ਲਿਆ ਲਿਆ ਕਿ ਟਿਕਟਾਂ ਲੜਾਈ ਜਾਂਦਾ ਤੂੰ ਕਿਸੇ ਨੂੰ ਦੇ ਦੇ ਸੰਦੀਪ ਨੂੰ ਦੇ ਦੇ ਟਿਕਟ ਇਹ ਤੈਨੂੰ ਆਮ ਬੰਦੇ ਨੂੰ ਦੇਣੀ ਆ ਉਹ ਤਾਂ ਤਿੰਨ ਵਾਰੀ ਪਹਿਲਾਂ ਉਹਨੇ ਖਾਧਾ ਬਹੁਤ ਰਮਾਲ ਪਹਿਲਾਂ ਬਾਗਲਾ ਮੇਰੇ ਖਾਧਾ ਹੁਣ ਤੇਰੇ ਵੇਲੇ ਖਾ ਲੂਗਾ ਪਰ ਤੁਸੀਂ ਵੀ ਸ਼ਹਿਰ ਆ ਗਏ ਬੀਬੀਓ ਕਸਰ ਨਹੀਂ ਛੱਡੇ ਸਾਡੀ ਗਿੱਟਿਆਂ 'ਚ ਝਾੜੂ ਮਾਰਿਆ ਪਿਛਲੀ ਵਾਰੀ ਤੁਸੀਂ ਪਰ ਇਹ ਕਨੇ ਚਲਾਇਆ ਕੋਈ ਮਾਂ ਦੀ ਧੀ ਕੇ ਮਗਰ ਨਹੀਂ ਰਹੀ ਹਾਂ ਪੱਕੇ ਕਰ ਰਿਹਾ ਹਾਂ ਉਈ ਇੱਕ ਅੱਧੀ ਟਾਗੀ ਟੱਲੀ ਰਹਿ ਗਈ ਉਹ ਨਹੀਂ ਹਰੇਕ ਨੇ ਚਲਾਇਆ ਹੁਣ ਉਸੇ ਹੱਥ ਨਾਲ ਜਿਸ ਹੱਥ ਨਾਲ ਝਾੜੂ ਚਲਾਇਆ ਉਸੇ ਹੱਥ ਨਾਲ ਝਾੜੂ ਦਾ ਟੀਲਾ ਟੀਲਾ ਕਰਨਾ ਹੈ ਹਾਂ ਤਾਂ ਮੇਰੀ ਇਹ ਬੇਨਤੀ ਆ ਇੰਨਾ ਗੱਲਾਂ ਤੇ ਤੁਸੀਂ ਗੋੜ ਫਰਮਾਉਣੀ ਐ ਆਪਣੇ ਬਾਬਾ ਸਾਹਿਬ ਅਮੀਦਕਰ ਦਾ ਬੁੱਤ ਨੂੰ ਵੀ ਢੋਣ ਲੱਗ ਪੇ ਆ ਪਿੱਛੇ 26 ਜਨਵਰੀ ਨੂੰ ਬੁੱਤ ਤੇ ਹਮਲਾ ਕਰਤਾ ਅੰਬਰਸਤ ਨੂੰ ਪਤਾ ਹੋਣਾ ਤੇ ਹੁਣ ਪਹਿਲੀ ਵਾਰੀ ਹੋਇਆ ਵੀ ਬਾਬਾ ਸਾਹਿਬ ਨੇ ਬੇਤ ਕਰਦੇ ਬੁੱਤ ਤੇ ਖਾਲੀਸਤਾਨ ਲਿਖਤਾ ਸਵਾਰ ਦੀ ਤਾਕਤ ਨੂੰ ਅਜਮਾਓ ਮੈਂ ਤਾਂ ਅੱਗੇ ਕਹਿੰਦਾ ਰਾਜਕੁਮਾਰ ਵੀਰ ਕਾ ਸਾਹਿਬ ਕਿ ਕਿਸੇ ਤਕੜੇ ਅਮੀਰ ਬੰਦੇ ਦੇ ਜਾਂਦੇ ਰਹੋ ਮੇਰੇ ਇਲਾਕੇ ਚ ਵੀ ਉਹਨੇ ਕਾਜੂ ਖਾ ਕੇ ਵੇਖ ਲੋ ਜਾਂ ਬਦਾਮ ਸਿੱਲੇ ਹੁੰਦੇ ਐ ਸਿੱਲੇ ਜਿਹੜਾ ਵੱਡੀ ਕੋਠੀ ਵਾਲਾ ਗਰੀਬ ਦੇ ਕਮਰੇ ਵਾਲੇ ਦੇ ਜਾਮਣੋਂ ਇੱਕ ਦੇ ਉਹਨੇ ਕਾਜੂ ਕੜਾਕੇ ਪਾਉਂਦੇ ਐ ਐ ਤਾਜੀ ਪੁੱਛੋ ਕਿਉਂ ਉਹ ਇਸ ਕਰਕੇ ਅਮੀਰ ਦੇ ਘਰੇ ਕਾਲੀ ਵੀ ਖਾ ਜਾਂਦੇ ਆ ਝਾੜੂ ਵਾਲੇ ਵੀ ਖਾ ਜਾਂਦੇ ਆ ਸਾਨੂੰ ਵੀ ਉਹੀ ਖਵਾ ਦਿੰਦੇ ਐ ਪਏ ਹੁੰਦੇ ਐ ਗਰੀਬ ਦੇ ਤਾਂ ਕਾਜੂ ਹੁੰਦਾ ਨਹੀਂ ਗਰੀਬ ਤਾਂ 500 ਰੁਪਿਆ ਤਾਂ ਦਿਹਾੜੀ ਦਾ ਲਾਉਂਦਾ ਰਾਜਕੁਮਾਰ ਵੀਰਕਾ ਜੀ ਵੀ ਆਉਣਾ 500 ਦਾ ਫੜਦਾ ਐ ਹਿਆਰ ਰੁਪਿਆ ਤੁਹਾਡੇ ਤੇ ਲਾਉਂਦਾ ਵੀ ਅੱਜ ਮੇਰੇ ਘਰੇ ਰਾਜੇ ਬੜਿੰਗ ਤੇ ਰਾਜਕੁਮਾਰ ਵੀਰਕੇ ਨੇ ਆਉਣਾ ਤੇ ਮਾਂਜੀ ਜਾਂਦੇ ਆ ਕੱਪ ਮਾਂਜੀ ਜਾਂਦੇ ਆ ਗਰੀਬ ਨੂੰ ਚਾਹ ਚੜਦਾ ਚਾਹ ਵੀ ਸਾਡੇ ਘਰੇ ਕੋਈ ਆਇਆ ਹੈ ਅਮੀਰ ਦੇ ਤਾਂ ਰੁਟੀਨ ਦਾ ਕੰਮ ਹੈ ਇਸ ਕਰਕੇ ਉਹਨਾਂ ਦੇ ਕਾਜੂ ਸਲਾਬੇ ਹੁੰਦੇ ਆ ਤੁਹਾਡੇ ਤਾਂ ਨਹੀਂ ਕਿਉਂਕਿ ਤੁਸੀਂ ਦਿਲੋਂ ਪਿਆਰ ਕਰਦੇ ਜਿੱਦਾਂ ਨੂੰ ਇਹ ਪਾਇੰਟ ਜਾਣ ਫਿਰ ਫੋਟੋ ਭਾਵੇਂ ਕਿਸੇ ਦੀ ਲੱਗੀ ਹੋਵੇ ਝੰਡਾ ਕਿਸੇ ਦਾ ਲੱਗਿਆ ਹੋਵੇ ਜੇ ਇਹਨਾਂ ਨੇ ਬਟਨ ਨਾ ਪਤਾ ਦਾ ਮੈਂ ਨਾਰਾ ਵੀ ਦਿੱਤਾ ਬੇਬੇ ਝੰਡਾ ਛੱਤ ਤੇ ਤੇ ਵੋਟ ਛੰਡਾ ਜੀ ਦਾ ਮਰਜ਼ੀ ਲਈ ਰੱਖੋ ਵੋਟ ਤਾਂ ਆਪਦੀ ਮਰਜ਼ੀ ਨਾਲ ਹੁਣ ਤੁਸੀਂ ਚਲਾਕ ਤਾਂ ਬਹੁਤ ਹੋਈ ਗਈ ਹੈ ਹਾਂ ਲੱਕੜ ਦਾ ਮੁੰਡਾ ਤਾਂ ਹਰੇਕ ਨੂੰ ਦੇ ਦਿੰਦੀ ਹੈ ਪੱਤ ਤੈ ਨਹੀਂ ਪਾਵਾਂ ਪਤਾ ਨਹੀਂ ਫੋਣੀ ਕਿੰੂ ਇਵੇਂ ਜਿਵੇਂ ਤੁਹਾਨੂੰ ਸਾਨੂੰ ਪਤਾ ਨਹੀਂ ਲੱਗੇ ਦਿੱਤਾ ਝਾੜੂ ਦੀ ਸਰਕਾਰ ਜਦੋਂ ਬਣੀ ਅਸੀਂ ਵੇਖੀਏ ਤਾਈ ਕਹਿ ਕੇ ਸਾਨੂੰ ਗਈ ਸੀ ਪਾ ਕਿੱਦੇ ਰਹੀ ਤਾਈ ਨੇ ਕਿਹੜਾ ਦੱਸਿਆ ਐਵੇਂ ਐਕੀ ਇਹਨਾਂ ਨੂੰ ਅੱਛਾ ਹੋ ਸਕਦਾ ਆਟਾ ਉਟਾ ਜਾਂ ਲੈ ਕੇ ਆਉਣ ਕਣਕ ਖੁਣਕੀ ਜਾਂ ਨੂਨ ਮਿਰਚ ਮਸਾਲਾ ਕੋ ਘਿਓ ਦਾ ਡੱਬਾ ਲੈ ਲਿਓ ਜੀ ਆ ਜੇ ਹਾਂ ਨਾ ਨਹੀਂ ਕਰਨੀ ਅਸੀਂ ਨਾ ਰੋਕਣਾ ਨਾ ਨਾ ਪਹਿਲਾ ਸੌਂਡਾ ਇੱਕ ਸਾਲ ਦਾ ਤੇਰਾ 12000 ਬਣ ਗਿਆ ਹਾਂ ਆ ਗੰਦਵੀ ਹੈ ਨਹੀਂ ਮੂੰਚ ਅਜੇ ਭਈਆ ਰਪੀਆ ਆਉਂਦਾ ਹੁੰਦਾ ਹੁੰਦਾ ਤਾਂ 당ਦੀ ਦਿਵਾ ਲੈਂਦੇ ਦੋਵੇਂ ਮਾਂ ਪੁੱਤ ਅੱਛਾ ਸੁਣ ਸੁਣ ਹਿਆਰਪੀਆ ਦਿਨ ਦਾ ਮਹੀਨੇ ਦਾ ਹੋਣਾ ਸੀ ਤੇ ਅੱਜ 12 ਮਹੀਨੇ ਦਾ 12000 2 ਸਾਲਾਂ ਦਾ 24 ਤੇ 3ਾਂ ਦਾ 36 ਤੇ 4ਾਂ ਦਾ 48 ਤੇ ਜੇ 1000 ਦਾ ਸਮਾਨ ਦੇਊਗਾ ਤੇ ਲੈ ਲਿਓ ਦੂਜੀਆਂ ਪਾਰਟੀਆਂ ਦਾ ਰੋਕਣੀਆਂ ਸੀ ਰੋਕਦੇ ਨਹੀਂ ਇਸ ਦਾ ਕਹਿਣਾ ਦੇ ਰਾਗ ਹੈ ਤੇਰਾ ਤੂੰ ਮੁੱਖ ਮੰਤਰੀ ਤੇਰਾ ਫਰਜ ਬੰਦਾ ਮਸਾ ਦਾ ਮੌਕਾ ਹੈ ਮਸਾ ਦਾ ਮੌਕਾ ਹੈ ਤੇ ਜੇ ਇਹ ਨਹੀਂ ਨਾ ਆਵੇ ਤੇ ਫੇਰ ਇਹਨਾਂ ਦੀ ਫੋਟੋ ਦੇ ਬਾਹਰ ਜਿਹੜੀ ਜਮਾ ਟੁੱਟਿਆ ਜੋੜਾ ਹੋਇਆ ਨਾ ਉਹ ਬੰਨ ਕੇ ਲੁਕਾ ਦਿਓ ਜੋ ਵੀ ਤੁਹਾਡਾ ਬੇੜਾ ਹੀ ਬਹਿ ਜਾਏ ਤੁਹਾਡਾ ਮਰ ਜਾਵੇਗਾ ਵੀ ਹੁਣ ਵੀ ਨਹੀਂ ਆਏ ਫੋਟਾ ਸੀਜ਼ਨ ਹੈ ਨਹੀਂ ਨਹੀਂ ਇਹਨਾਂ ਦੇ ਪੋਸਟਰ ਦੇ ਸਾਹਮਣੇ ਟੁੱਟਿਆ ਜੋੜਾ ਜਿਹੜੀ ਜੋਤੀ ਜੋ ਮੋਰਾ ਹੋਵੇ ਉਹ ਲਾਓ ਨਹੀਂ ਨਹੀਂ ਫਿਰ ਇਹਨਾਂ ਨੂੰ ਕੀ ਕਰਾਉਣਾ ਸੋ ਕਹਿਣ ਦਾ ਭਾਅ ਇਹ ਹੈ ਕਹਿਣ ਦਾ ਭਾਅ ਇਹ ਹੈ ਕਿ ਤਕੜੇ ਹੋ ਕੇ ਅਤ ਕੀ ਬਿਲੇ ਲਾ ਦਿਓ ਕੰਮ ਜਿਹੜਾ ਅਸੀਂ ਲਾਇਆ ਕਰਨ ਬੁਰਜ ਉਹ ਘਰੋਂ ਵੀ ਚੰਗਾ ਸੀ ਉਹਨੂੰ ਟਿੱਕ ਦਿੱਤੀ ਹੈ ਰੱਜਿਆ ਪੁੱਜਿਆ ਕੋਈ ਲਾ ਕੇ ਹੀ ਜਾਊ ਲੈ ਕੇ ਨਹੀਂ ਜਾਊ ਉਹਰਾ ਪਿਓ ਦੇ ਬਾਰੇ ਪੁੱਛ ਲੋਰਾ ਪਿਓ 11000 21000 ਆਪਦੇ ਆ ਕੁੜੀਆਂ ਬੁੜੀਆਂ ਨੂੰ ਕੋਲੋਂ ਹੀ ਛਕਨ ਦੇ ਦਿੰਦਾ ਸੀ ਸ਼ਰੀਫ ਆਦਮੀ ਸਾਨੂੰ ਸਾਰੇ ਕਹਿੰਦੇ ਯਾਰ ਇਹ ਤਾਂ ਸ਼ਰੀਫ ਜੱਲ ਬੰਦਾ ਹੈ ਉਹ ਕਾਲੀ ਦਾ ਵਾਲਾ ਉਹ ਜਿਹੜਾ ਝਾੜੂ ਵਾਲਾ ਜਿਹਦੀ ਚਿੱਟੀ ਦਾੜੀ ਹੋ ਗਈ ਪਹਿਲਾਂ ਤਿੰਨਵਾਰੀ ਬਣਿਆ ਹਰਮੀਤ ਪਹਿਲਾਂ ਉਹਦੀ ਕਾਲੀ ਸੀ ਹੁਣ ਚਿੱਟੀ ਹੋ ਗਈ ਕਹਿੰਦਾ ਯਾਰ ਇਹ ਤਾਂ ਸ਼ਰੀਫ ਹੈ ਗੋਲੂ ਮੋਲੀ ਜੈ ਮੈਂ ਕਿਹਾ ਗੱਲ ਸੁਣੋ ਇਹ ਗੁੰਡਾ ਚਾਹੀਦਾ ਸਾਨੂੰ ਤੋਡੇ ਘਰੇ ਗੁੰਡਾ ਗੁੰਡਾ ਨੂੰ ਬੁਲਾਉਣਾ ਐ ਐਮਐਲਏ ਦਾ ਕੰਮ ਐ ਐਮਸੀ ਦਾ ਕੰਮ ਐ ਗੱਊ ਹੋਵੇ شریف ਹੋਵੇ ਤੁਹਾਡੀਆਂ ਕੁੜੀਆਂ ਬੁੜੀਆਂ ਕੋਲੇ ਬਹਿ ਜੇ ਤੁਹਾਡੀ ਮਾਂ ਦੇ ਮੰਜੇ ਤੇ ਬਹਿ ਜੇ ਤੁਹਾਡੀ ਪਰਜਾਈ ਦੇ ਕੋਲੇ ਬਹਿ ਕੇ ਦੁੱਖ ਸੁੱਖ ਸੁਣ ਲੇ ਤੇ ਉਹਦਾ ਕੰਮ ਕਰੇ ਵੀ ਚੰਗਾ ਭੈਣੇ ਮੈਂ ਤੇਰਾ ਕੰਮ ਕਰੂੰਗਾ ਸਾਨੂੰ ਲੁੱਚੇ ਲੰਡੇ ਨਹੀਂ ਚਾਹੀਦੇ ਨਾ ਗੁੰਡੇ ਚਾਹੀਦੇ ਜਿਹੜਾ ਲੀਡਰ ਬੰਦਾ ਹੋਵੇ ਲੀਡਰ ਦਾ ਹੱਥ ਤਾਂ ਜੁੜੇ ਹੋਣੇ ਚਾਹੀਦੇ ਕੋਈ ਗਾਲ ਨਹੀਂ ਕੱਢੇ ਚੰਗਾ ਮਾਤਾ ਜੀ ਗਲਤੀ ਹੋ ਗਈ ਚੰਗਾ ਬਾਪੂ ਜੀ ਚੰਗਾ ਬਾਈ ਜੀ ਜੇ ਅਗਲਾ ਪਿਸਤੌਲ ਕੱਢ ਲੇ ਤਿੰਨ ਮਾਰੇ ਅਕਾਲੀ ਦਲਾਂ ਨੇ ਇੱਕ ਪਿਸਤੌਲ ਆ ਲਈ ਦਿੱਤਾ ਬਾਠ ਬਾਠ ਹੈ ਓਰੀ ਓਰੀ ਸੱਸ ਦਾ ਓਰੀ ਸੱਸ ਲੜਦੀ ਹੈ ਆ ਗੱਲਾਂ ਕਰਦੇ ਆ ਮੁੰਡੇ ਵੀ ਹਾਂ ਯਾਰ ਉਹੀ ਹੈ ਬਾਠ ਜਿਹੜੇ ਗੱਲ ਕਰਦਾ ਮੈਂ ਨਹੀਂ ਦੱਸਦਾ ਔਰ ਇਹ ਤੋਂ ਇੱਥੇ ਡਰਾਈ ਫਿਰਦਾ ਜਿੱਦੇ ਮੇਰੇ ੱੱਕੇ ਚੜ ਗਏ ਨਾ ਰਗੜੂ ਬੜਾ ਬਾਠ ਨੂੰ ਪਹਿਲੇ ਹੱਲੇ ਹੀ ਰਗੜ ਦੂੰਗਾ ਪਹਿਲੇ ਮਹੀਨੇ ਚ ਰਗੜ ਦੂੰਗਾ ਆਈ ਐਮ ਰੋਡਿਆ ਹਾਂ ਲੋਕ ਕਾਲੂ ਕਰਦਾ ਲੋਕ ਡਰੀ ਜਾਂਦੇ ਫਿਰ ਕਿਸੇ ਨੂੰ ਤਾਂ ਭਗਤ ਸਿੰਘ ਬੰਨਾ ਹੀ ਪਊ ਸੱਜਣੋ ਇਹ ਗੈਂਗਸਟਰ ਜੇ ਮਕੌਣੇ ਆ ਤਾਂ ਫਿਰ ਕਿਸੇ ਨੂੰ ਤਾਂ ਚੱਕਣੀ ਪਊ ਵੀੜਾ ਹਾਂ ਇਹ ਜੇ ਨਾਮਕਾਏ ਹੁਣ ਤੁਸੀਂ ਦਾ ਕੰਮ ਕਰਦੇ ਹੋ ਦੁਕਾਨਾਂ ਤੇ ਤੁਸੀਂ ਕੰਮ ਕਰਦੇ ਹੋ ਕੋਈ ਰਿਕਸ਼ਾ ਚਲਾਉਂਦਾ ਕੋਈ ਰੇੜੀ ਲਾਉਂਦਾ ਕਿਤੇ ਦੁਕਾਨ ਤੇ ਲੱਗਿਆ ਇਹਦਾ ਕੰਮ ਵੀ ਸੌਖਾ ਹੈ ਪਿਸਤੌਲ ਲੈ ਲਓ ਬਾਈ ਰਾਤ ਨੂੰ 9 ਵਜੇ ਘੇਰ ਲਿਆ ਕਰੋ ਤੁਸੀਂ ਮਹੀਨੇ ਚੋਂਨੇ ਪੈਸੇ ਕਮਾਉਣੇ ਇੱਕ ਦਿਨ ਚ ਹੀ ਕਮਾ ਲਿਆ ਕਰੋਗੇ ਇਹਦਾ ਨਵੀਂ ਸੇਧ ਦੇਣ ਲੱਗਿਆ ਐਸਾ ਰਗੜੂ ਸਾਰਾ ਪਰਿਵਾਰ ਯਾਦ ਰੱਖੂਗਾ ਇਹਨਾਂ ਨੇ ਸ਼ਰਮਲਾ ਦੀ ਸਾਰੇ ਪੰਜਾਬ ਨੂੰ ਜਿਹੜਾ ਗੈਂਗਸਟਰ ਉੱਥੇ ਮਾਰਦਾ ਕੱਲ ਇੱਕ ਥਾਂ ਤੇ ਜਾ ਕੇ ਐ ਕਬੱਡੀ ਪਲੇਅਰ ਮਾਰ ਰਿਹਾ ਜੰਗਰਾਉ ਸੁਣਿਆ ਟੀਵੀ ਤੇ ਆਇਆ ਹੋਣਾ ਉਰੀ ਮਾਨੇ ਮੇਰੇ ਸਾਹਮਣੇ ਇੱਕ ਹੀ ਮੁੰਡਾ ਸੀ 28 ਸਾਲ ਦਾ ਢਿੱਡ ਇੱਕ ਘੰਟਾ ਪਿੱਟੀ ਗਈ ਇੱਕ ਘੰਟਾ ਢਿੱਡ ਪਿੱਟਿਆ ਮਾਰ ਮਾਰ ਕੇ ਕਹਿੰਦੀ ਮੈਂ ਮਰ ਗਈ ਜਾਂ ਮੈਨੂੰ ਜ਼ਹਿਰ ਦੇ ਦਿਓ ਪਰसों ਗਿਆ ਸੀ ਜਲੰਧਰ ਸਾੜੀ ਦੁਕਾਨ ਲੁੱਟ ਲਈ 10:30 ਵਜੇ ਸੁਨਿਆਰੇ ਦੀ ਪਿਸਟੋਲ ਵਾਲੇ ਤਿੰਨ ਬੰਦੇ ਸੀ 10:30 ਵਜੇ ਰਾਤ ਨੂੰ ਨਹੀਂ ਤੜਕੇ ਚੌਥੇ ਗਿਆ ਸੀ ਮਾਨਸਾ ਸ਼ੇਟ ਵਿੱਚ ਅੱਸੀ ਦੁਕਾਨ ਤੇ ਗੋਲੀਆਂ ਚਲਾ ਕੇ ਉਹ ਤਾਂ ਸ਼ੀਸ਼ੇ ਦੇ ਵਿੱਚ ਗੋਲੀ ਤਿਲਕ ਗਈ ਉਹ ਵੱਜ ਗਿਆ ਤੇ ਰਾਤ ਨੂੰ ਕਰੋੜ ਮੰਗ ਲਿਆ ਇਹ ਕੰਮ ਬੜਾ ਸੌਖਾ ਹੈ ਤੇ ਕੱਲ੍ਹ ਨੂੰ ਪਤਾ ਲੱਗਿਆ ਕਿ ਨਹੀਂ ਮੌਲੀ ਬੰਦਾ ਮਾਰਦਾ ਤੇ ਅੱਜ ਹੁਣ ਖਬਰਾਂ ਚ ਆਈ ਜਾਂਦਾ ਵੀ ਪੁਲਿਸ ਦੇ ਅਖਬਾਰ ਨਹੀਂ ਪਹੁੰਚੇ ਮੰਡੀਆਂ 'ਚ ਅਖਬਾਰਾਂ ਦੇ ਵਿੱਚ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਬੰਬ ਹੈ ਤੇ ਬੰਬ ਦੀ ਇਤਲਾਹ ਨੂੰ ਲੈ ਕੇ ਸਾਰੀਆਂ ਖਬਰਾਂ ਵਾਲੀਆਂ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ ਟੈਲੀਵਿਜ਼ਨ ਤੇ ਚੱਲੀ ਜਾਂਦਾ ਹੈ ਅੱਜ ਦੇ ਟ੍ਰਿਬਿਊਨ ਅਖਬਾਰ ਦੀ ਵੱਡੀ ਸੁਰਖੀ ਹੈ ਆ ਹਾਲਾਤ ਕਰਤੇ ਬੰਬ ਤੁਸੀਂ ਬੜੇ ਵੇਖਿਆ ਤਰਨ ਤਰਨ ਤੇ ਪੱਟੀ ਵਾਲਿਓ ਸੜਕ ਤੇ 4 ਵਜੇ ਤੋਂ ਬਾਅਦ ਬੰਦਾ ਨਹੀਂ ਲੱਬਿਆ ਥਿਆਉਂਦਾ ਸੀ ਨਾ ਬਰਾਤ ਜਾਂਦੀ ਸੀ ਨਾ ਘੋੜੀ ਚੜਦੀ ਸੀ ਨਾ ਜਗਰਾਤਾ ਲੱਗਦਾ ਸੀ ਨਾ ਓਏ ਡੀਜੇ ਲੱਗਦਾ ਸੀ ਮੁੰਡਿਓ ਨਾ ਜਿਵੇਂ ਤੁਸੀਂ ਵਾਰ ਕਟਾਈ ਐ ਕੋਈ ਵਾਰ ਨਹੀਂ ਕੱਟਣ ਦਿੰਦਾ ਉੱਤੇ ਹੀ ਮਾਰਦੇ ਸੀ ਕੰਨ ਦੀ ਪੜਪੜੀ ਐਨੇ ਮਾੜੇ ਹਾਲਾਤ ਹੋ ਗਏ ਸੀ ਸਹੀ ਗੱਲ ਹੁਣ ਅਸੀਂ ਆਜ਼ਾਦੀ ਨਾਲੇ ਸਾਡੀ ਜਾਤ ਪਾਤ ਸਾਡਾ ਧਰਮ ਇਸ ਦੇਸ਼ ਚ ਆਜ਼ਾਦੀ ਹੈ ਚਾਹੇ ਕਿਸੇ ਜਾਤੀ ਦਾ ਮੁੰਡਾ ਹੈ ਉਹ ਬੰਦਾ ਹੈ ਉਹ ਆਪਣੀ ਆਵਾਜ਼ ਬਲੰਦ ਕਰਕੇ ਜਿਉ ਸਕਦਾ ਕਿਉਂਕਿ ਇਹ ਭਾਰਤ ਦੇਸ਼ ਆਜ਼ਾਦ ਦੇ ਅਸੀਂ ਵਾਸੀ ਆ ਤਾਂ ਨੂੰ ਸਕੂਲ ਚਸ ਖਾਇਆ ਜਾਂਦਾ ਜਾਂਦੇ ਰਹੇ ਉਹ ਸਕੂਲ ਚ ਤੁਸੀਂ ਸਾਰੇ ਜਨ ਗਨ ਮੰਨਿਆਂ ਦੀ ਨਾ ਇੱਕ ਜਾਇਆ ਹੈ ਭਾਰਤ ਤੇ ਭਾਗੇ ਵਿਦਾਤਾ ਹੈ ਸਰੋਦੇ ਰੈਗ ਨਹੀਂ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਹਮ ਬੁਲਬੁਲੇ ਹੈ ਇਸਕੀ ਇਹ ਗੁਲਿਸਥਾਨ ਹਮਾਰਾ ਇਹ ਕੌਣ ਸਕੁੰਦਾ ਰਿਆ ਜਿਹੜਾ ਬੱਚਾ ਨਿਕਾ ਜਾਉਂਦਾ ਉਹ ਸਾਰੇ ਸੋ ਤਗੜੇ ਰਹੋ ਇੰਨਾ ਜਿਹੜੀਆਂ ਤਾਕਤਾਂ ਐ ਇਹਨਾਂ ਦੇ ਖਿਲਾਫ ਲੜੋ ਤੇ ਬਾਈ ਸੰਦੀਪ ਸਿੰਘਿਆ ਤਗੜਾ ਰਹੇ ਤੇਰੇ ਨਾਲ ਭਤੀ ਰਾਏ ਕੁਮਾਰ ਵੀਰਕਾ ਜੀ ਇੱਥੋਂ 30 ਕਿਲੋਮੀਟਰ ਤੇ ਬੈਠੇ ਐ ਪੱਕੀ ਯਾਰੀ ਪਾ ਯਾਰਾਂ ਦਾ ਯਾਰ ਹੈ ਜਿਹੜਾ ਕੋਈ ਕਹੂਗਾ ਖੜੂਆ ਜਿਹੜਾ ਕੰਮ ਇਹਨੇ ਕੋਕੇ ਲਾਤੇ ਉਹ ਫਿਰ ਕਿਸੇ ਤੇਰੇ ਰਮੀਤ ਮੂਤ ਤੋਂ ਨਹੀਂ ਲੱਗੇ ਇਹ ਕੋਕੇ ਲਾ ਸੋ ਤੁਹਾਡਾ ਧੰਨਵਾਦ ਬਹੁਤ ਮਿਹਰਬਾਨੀ ਜਿਉਂਦੇ ਵਾਸਤੇ ਰਹੋ ਨੌਜਵਾਨ ਮੁੰਡਿਆਂ ਦਾ ਧੰਨਵਾਦ ਮੇਰੇ ਭਰਾ ਇਹ ਆਪ ਦਾ ਕੰਮ ਕਾਰ ਛੱਡ ਕੇ ਐਤਵਾਰ ਦਾ ਮੇਰੀਆਂ ਮਾਵਾਂ ਭੈਣਾਂ ਦਾ ਬਹੁਤ ਧੰਨਵਾਦ ਜਿਹੜੀਆਂ ਆਪ ਦਾ ਕੰਮ ਕਾਰ ਛੱਡ ਕੇ ਇੱਥੇ ਬੈਠੀਆਂ ਇਹ ਦੁਬਾਰਾ ਦਿਲ ਦੀਆਂ ਗਰਾਈਆਂ ਚ ਰਾਜਕਮਰ ਨੀਰਕਾ ਜੀ ਸੰਦੀਪ ਪਰੰਦਰ ਲਾਵੇ ਹਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜੈ ਜੈ